ਇਹ ਵੀ ਆਪ ਛਕ ਲੈਣ, ਇਹ ਦਰਸ਼ਨੀ ਭੇਟ ਹੈ, ਇਹ ਸਰੋਪਾ, ਇਹ ਆਸਣ ਤੇ ਆਪ
ਮੰਤਰ।
ਬਾਬਾ ਜੀ ਨਾਲ ਸੰਗਤ ਆਈ, ਸਾਰਾ ਆਪਣਾ ਹੀ ਪਰਿਵਾਰ ਹੈ।
ਹਾਂ ਸਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਵਡਭਾਗਾ ਦਿਨ ਹੈ। ਹਰਮੰਦਰ ਸਾਹਿਬ ਦੇ ਵਿੱਚ ਸਾਈਂ ਮੀਆਂ ਮੀਰ ਜੀ ਨੇ ਇਸ ਜਗ੍ਹਾ ਤੇ ਪੰਦਰਾਂ ਸੌ ਅਠਾਸੀ ਦੇ ਵਿੱਚ ਨੀਂਹ ਪੱਥਰ ਰੱਖਿਆ ਸੀ ਸਤਿਗੁਰੂ ਜੀ ਨੇ। ਉਹਨਾਂ ਦੀ ਬਦੌਲਤ ਅੱਜ ਅਲੀ ਰਜਾ ਜੀ ਨੇ ਸਾਨੂੰ ਸਿੰਘ ਸਾਹਿਬ ਦੇ ਦਰਸ਼ਨ ਕਰਨ ਵਾਸਤੇ ਭੇਜਿਆ ਹੈਗਾ ਹੈ। ਤਾਂ ਅਸੀਂ ਉਹਨਾਂ ਨੇ ਆਪਣਾ ਸਰੋਪਾ ਉੱਥੋਂ ਭੇਜ ਕੇ ਨਵਾਜਿਆ ਹੈ। ਆਪ ਜੀ ਦੇ ਅਗਾੜੀ ਉਹਨਾਂ ਨੇ ਬੇਨਤੀ ਕੀਤੀ ਹੈ ਸ- ਜਾ ਕੇ ਸਤਿਗੁਰੂ ਉਹਨਾਂ ਨੂੰ ਨਵਾਜ ਕੇ ਦੇਣਾ, ਸਭ ਕਾਜ ਪੂਰੇ ਕਰਨਾ, ਉਹਨਾਂ ਵੱਲੋਂ ਅਰਦਾਸ ਕਰਨੀ। ਸਤਿਗੁਰੂ ਦੇ ਹਰਮੰਦਰ ਸਾਹਿਬ ਸਿੰਘ ਸਾਹਿਬ ਨੂੰ ਕਿਹਾ ਗਿਆ ਹੈ ਵੀ ਅਰਦਾਸ ਕਰਨਾ, ਚੜ੍ਹਦੀ ਕਲਾ ਰੱਖਣ, ਸਭ ਸਿੱਖਾਂ ਵਿੱਚ ਐਸੀ ਕਿਰਪਾ ਕਰਨ, ਸਾਰਿਆਂ ਦੇ ਉੱਤੇ ਆਪਣੀ ਕਲਾ ਵਰਤਾਨ, ਸਤਿਗੁਰੂ ਐਸੀ ਕਿਰਪਾ ਦਿੰਦਾ। ਬੋਲ ਸੱਚੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਬਹੁਤ ਵੱਡਾ ਸੁਭਾਗਾ ਦਿਨ ਹੈ ਸਾਡੇ ਜੀਵਨ ਵਿੱਚ, ਜੋ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੀ ਨੀਂਹ ਸਤਿਗੁਰੂ ਪੰਚਮ ਪਾਤਸ਼ਾਹ ਜੀ ਨੇ ਆਪ ਪੰਜੀ ਸਾਲ ਦੀ ਅਵਸਥਾ ਵਿੱਚ ਸੰਨ ਪੰਦਰਾਂ ਸੌ ਅਠਾਸੀ ਵਿੱਚ ਸਾਈ ਮੀਆਂ ਮੀਰ ਜੀ ਨੂੰ, ਜੋ ਅਠੱਤੀ ਸਾਲ ਦੀ ਉਮਰ ਵਿੱਚ ਸਨ ਉਸ ਵਕਤ, ਉਹਨਾਂ ਨੂੰ ਬਹੁਤ ਹੀ ਅਦਬ ਸਤਿਕਾਰ ਸਹਿਤ ਆਪਣੇ ਪਾਸ ਬੁਲਾ ਕੇ ਮਾਘੀ ਵਾਲੇ ਦਿਨ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੀ ਨੀਂਹ ਰਖਵਾਈ। ਇਹ ਸੱਚੇ ਪਾਤਸ਼ਾਹ ਮਹਾਰਾਜ ਦੀ ਆਪਣੀ ਇੱਕ ਅਦੁੱਤੀ ਕਿਸਮ ਦੀ ਖੇਲ ਹੈ, ਜਿਹਦੇ ਵਿੱਚ ਸਤਿਪੁਰਖਾਂ ਦਾ ਬਹੁਤ ਵੱਡਾ ਸੁਮੇਲ ਹੋਇਆ ਇਸ ਮਹਾਨ ਪਾਵਨ ਅਸਥਾਨ ਤੇ ਪਵਿੱਤਰ ਦਿਹਾੜੇ ਤੇ। ਔਰ ਸਾਨੂੰ ਬਹੁਤ ਵੱਡੀ ਪ੍ਰਸੰਨਤਾ ਹੈ ਕਿ ਸਾਈਂ ਮੀਆਂ ਮੀਰ ਜੀ ਦੇ ਉਸ ਪਾਵਨ ਅਸਥਾਨ ਤੇ ਜੋ ਕਾਦਰੀ ਸਾਹਿਬ ਬਹੁਤ ਵੱਡੀ ਮਹਾਨ ਸੇਵਾ ਨਿਭਾ ਰਹੇ ਨੇ, ਉਹ ਸਤਿਗੁਰੂ ਪੰਚਮ ਪਾਤਸ਼ਾਹ ਜੀ ਦੀ ਪਾਵਨ ਯਾਦ ਵਿੱਚ ਹਰ ਸਾਲ ਸਮਾਗਮ ਕਰਦੇ ਹਨ। ਪਾਕਿਸਤਾਨ ਦੀ ਧਰਤੀ ਤੇ ਯਾਦ ਰੱਖਦੇ ਹਨ ਆਪਣੇ ਪੁਰਖਿਆਂ ਦੇ, ਉਹਨਾਂ ਦੇ ਵੱਡ ਵਡੇਰਿਆਂ ਨੇ ਜੋ ਇਹ ਪਵਿੱਤਰ ਜੋ ਚੜ੍ਹਦੀ ਕਲਾ ਦੇ ਕਾਰਜ ਕੀਤੇ, ਉਹਨਾਂ ਦੀ ਯਾਦ ਅੱਜ ਵੀ ਉਹ ਰੱਖਦੇ ਨੇ। ਸਿੱਖ ਪੰਥ ਨਾਲ ਬਹੁਤ ਵੱਡੀ ਉਹਨਾਂ ਦੀ ਸਾਂਝ ਹੈ, ਬਹੁਤ ਵੱਡੀ ਸੁਮੇਲਤਾ ਹਰ ਸਮੇਂ ਉਹ ਬਣਾ ਕੇ ਚੱਲਦੇ ਹਨ ਔਰ ਧਰਮੀ ਪੁਰਸ਼ਾਂ ਦਾ ਇਹੀ ਵੱਡਾ ਗੁਣ ਹੋਇਆ ਕਰਦਾ ਹੈ। ਅੱਜ ਅਸੀਂ ਸਾਈਂ ਜੀ ਦੇ ਵਾਸਤੇ ਸਿਰੋਪਾਉ ਭੇਜ ਰਹੇ ਹਾਂ ਔਰ ਉਹਨਾਂ ਨੇ ਵੀ ਬਹੁਤ ਅਦਬ ਸਤਿਕਾਰ ਵਿੱਚ ਜੋ ਸੰਗਤ ਨੂੰ ਸੋਹਲ ਸਾਹਿਬ ਆਏ, ਬਾਬਾ ਜੀ ਆਏ, ਨਾਲ ਸੰਗਤ ਆਈ, ਭੇਜ ਕੇ ਜੋ ਸਿਰੋਪਾਉ ਉਹਨਾਂ ਨੇ ਹਾਸਿਲ ਕੀਤਾ ਹੈ। ਮਹਾਰਾਜ ਸਦਾ ਵਾਸਤੇ ਮਿਹਰ ਭਰੇ ਹੱਥ ਬਣਾਈ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।